Hello students, welcome to Tru Ways platform. ਕੀ ਤੁਹਾਨੂੰ ਪਤਾ ਹੈ ਤੁਸੀਂ +2 ਤੋਂ ਬਾਅਦ ਡਾਇਰੈਕਟ ਗਵਰਨਮੈਂਟ ਜੌਬ ਲੱਗ ਸਕਦੇ ਹੋ? ਜੋ ਸਟੂਡੈਂਟ +2 ਕਰ ਚੁੱਕੇ ਹੈ, ਅੱਜ ਮੈਂ ਉਹਨਾਂ ਦੇ ਲਈ ਲੈ ਕੇ ਆਈ ਹਾਂ ਕਰੀਅਰ ਗਾਈਡੈਂਸ ਸੈਸ਼ਨ। ਅੱਜ ਦੇ ਸੈਸ਼ਨ ਦੇ ਵਿੱਚ ਆਪਾਂ ਗੱਲ ਕਰਾਂਗੇ top government exam after plus two. ਰਜੇ, ਇਹ ਤੁਹਾਡੇ ਲਈ ਬਹੁਤ ਵਧੀਆ ਓਪਰਚੁਨਿਟੀ ਹੈ ਕਿ ਤੁਸੀਂ +2 ਤੋਂ ਬਾਅਦ ਹੀ ਤਿਆਰੀ ਕਰਕੇ ਆਪਦੀ ਗਵਰਨਮੈਂਟ ਜੌਬ ਲੈ ਕੇ ਆਪਦਾ ਡ੍ਰੀਮ ਪੂਰਾ ਕਰੋ। Let's start. ਆਪਾਂ ਪਹਿਲਾਂ ਗੱਲ ਕਰਾਂਗੇ ਕਿ +2 ਤੋਂ ਬਾਅਦ ਕਿਹੜੇ-ਕਿਹੜੇ ਐਗਜ਼ਾਮਸ ਹੁੰਦੇ ਆ, ਜਿਵੇਂ ਕਿ Punjab Police ਦੇ ਕਾਂਸਟੇਬਲ ਦਾ ਐਗਜ਼ਾਮ ਹੋ ਗਿਆ, NDA ਦਾ ਐਗਜ਼ਾਮ ਹੋ ਗਿਆ, Indian Army, S S C G D, S S C M T S, S S C C H S L, R R B Group D, R R B N T P C ਦੇ। ਰਜੇ, ਇਹ ਕੀ ਹੈ? ਪੰਜਾਬ ਤੇ ਸੈਂਟਰ ਦੋਵਾਂ ਦੇ ਕੰਬਾਈਨ ਐਗਜ਼ਾਮਸ ਹੈ ਜੋ ਤੁਸੀਂ +2 ਤੋਂ ਬਾਅਦ ਦੇ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਇੱਕ ਇੱਕ ਕਰਕੇ ਇਹਨਾਂ ਐਗਜ਼ਾਮਸ ਦੇ ਪੈਟਰਨ ਦੀ, ਕੀ ਇਹਦਾ ਪੈਟਰਨ ਰਹਿੰਦਾ ਹੈ, ਕੀ ਨੈਗੇਟਿਵ ਮਾਰਕਿੰਗ ਹੈ, ਸਭ ਆਪਾਂ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਗੱਲ ਕਰਾਂਗੇ Punjab Police ਕਾਂਸਟੇਬਲ ਦੇ ਬਾਰੇ, Paper A and paper B। ਇੱਕ Punjab Police ਕਾਂਸਟੇਬਲ ਦਾ ਪੈਟਰਨ ਦੋ ਪਾਰਟਸ ਨੇ, Paper A and paper B। Paper A ਦੇ ਵਿੱਚ ਸਬਜੈਕਟਸ ਰਹਿੰਦੇ ਆ ਜਨਰਲ ਨੌਲੇਜ ਦੇ ਪੈਂਤੀ ਕੁਐਸਚਨ ਪੈਂਤੀ ਮਾਰਕਸ ਦੇ, ਲੋਜੀਕਲ ਰੀਜ਼ਨਿੰਗ ਦੇ ਵੀਹ ਕੁਐਸਚਨਸ ਵੀਹ ਮਾਰਕਸ ਦੇ, numerical aptitude twenty question twenty marks, computer five question five marks ਦੇ, ਇੰਗਲਿਸ਼ ਦਸ ਕੁਐਸਚਨ ਦਸ ਮਾਰਕਸ ਦੇ, ਲੈਂਗੁਏਜ ਪੰਜਾਬੀ ਦਸ ਕੁਐਸਚਨ ਵੀਹ ਮਾਰਕਸ ਦੇ। ਆਪਣੇ ਕੋਲ ਕੀ ਹੈ ਇੱਥੇ ਕਿ ਟੋਟਲ ਸੌ ਮਾਰਕਸ ਦਾ ਇਹ ਐਗਜ਼ਾਮ ਹੁੰਦਾ ਹੈ ਤੇ ਸੌ ਹੀ ਆਪਣੇ ਕੋਲ ਕੀ ਹੈ, ਕੁਐਸਚਨਸ ਰਹਿੰਦੇ ਆ। ਟੋਟਲ ਟਾਈਮ ਤੁਹਾਨੂੰ ਇੱਕ ਸੌ ਵੀਹ ਮਿੰਟਸ ਦਿੱਤਾ ਜਾਂਦਾ ਹੈ ਐਗਜ਼ਾਮ ਨੂੰ ਕਰਨ ਦੇ ਲਈ। ਸੈਕਿੰਡ ਆ ਜਾਂਦਾ ਪੇਪਰ ਬੀ। ਆਪਣੇ ਕੋਲ ਪੇਪਰ ਬੀ ਹੈ ਜਿਹੜਾ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਹੁੰਦਾ ਹੈ। ਜੇ ਤੁਸੀਂ ਇਹ ਪੇਪਰ ਨੂੰ ਪੰਜਾਹ ਪਰਸੈਂਟ ਮਾਰਕਸ ਦੇ ਨਾਲ ਕੁਆਲੀਫਾਈ ਕਰਦੇ ਹੋ ਤਾਂ ਹੀ ਤੁਹਾਡਾ ਪੇਪਰ ਬੀ ਹੈ ਜਿਹੜਾ ਉਹ ਚੈਕਿੰਗ ਹੁੰਦੀ ਹੈ ਉਸ ਪੇਪਰ ਦੀ। ਤੇ ਪੇਪਰ ਏ ਹੈ ਜਿਹੜਾ, ਪੇਪਰ ਬੀ ਹੈ ਜਿਹੜਾ ਕੁਆਲੀਫਾਈ ਨੇਚਰ ਦਾ ਹੈ। ਪੇਪਰ ਏ ਦੇ ਬੇਸ ਤੇ ਤੁਹਾਡੀ ਮੈਰਿਟ ਲਿਸਟ ਬਣਦੀ ਹੈ। ਪੇਪਰ ਬੀ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਪੇਪਰ ਬੀ ਹੈ ਪੰਜਾਬੀ ਲੈਂਗੁਏਜ ਦਾ ਪੇਪਰ ਹੈ। ਟੋਟਲ ਆਪਣੇ ਕੋਲ ਪੰਜਾਹ ਮਾਰਕਸ ਦਾ ਪੇਪਰ ਰਹਿੰਦਾ ਹੈ, ਪੰਜਾਹ ਹੀ ਕੁਐਸਚਨ ਰਹਿੰਦੇ ਹੈ। ਤੁਹਾਨੂੰ ਇੱਕ ਘੰਟੇ ਦਾ ਟਾਈਮ ਦਿੱਤਾ ਜਾਂਦਾ ਹੈ। ਇਹ ਆਪਣੇ ਕੋਲ ਕੁਆਲੀਫਾਈਂਗ ਨੇਚਰ ਦਾ ਪੇਪਰ ਹੈ, ਤੁਹਾਨੂੰ ਘੱਟ ਤੋਂ ਘੱਟ ਪੰਜਾਹ ਪਰਸੈਂਟ ਮਾਰਕਸ ਲੈਣੇ ਪੈਂਦੇ ਆ ਤੇ ਆਪਣੇ ਕੋਲ ਜਿਹੜੇ ਪੇਪਰ ਦੋ ਦੇ ਮਾਰਕਸ ਬਣਦੇ ਆ, ਉਹਦੇ ਬੇਸ ਤੇ ਤੁਹਾਡੀ ਮੈਰਿਟ ਲਿਸਟ ਬਣਦੀ ਹੈ।
ਆਪਾਂ ਹੁਣ ਗੱਲ ਕਰਦੇ ਹਾਂ ਨੈਕਸਟ N D A exam pattern ਦੀ। N D A ਕੌਣ ਕੰਡਕਟ ਕਰਵਾਉਂਦਾ ਹੈ? U P S C board N D A exam conduct ਕਰਵਾਉਂਦੀ ਹੈ। ਇਹਦੀ ਐਲੀਜੀਬਿਲਟੀ, ਇਹਦੀ ਏਜ ਕਿੰਨੀ ਹੁੰਦੀ ਹੈ? ਸੋਲਾਂ ਪੁਆਇੰਟ ਪੰਜ ਤੋਂ ਉੱਨੀ ਪੁਆਇੰਟ ਪੰਜ ਇਅਰਸ ਦੀ ਏਜ ਲਿਮਿਟ ਹੈ ਇਹਦੀ। ਕੁਆਲੀਫਿਕੇਸ਼ਨ ਤੁਹਾਨੂੰ ਆਰਮੀ ਦੇ ਲਈ ਟਵੈਲਥ ਪਾਸ ਚਾਹੀਦੀ ਹੈ ਕਿਸੇ ਵੀ ਸਟਰੀਮ ਦੇ ਵਿੱਚ, ਬਟ ਜੇਕਰ ਤੁਸੀਂ ਨੇਵੀ ਜਾਂ ਏਅਰ ਫੋਰਸ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਟਵੈਲਥ ਤੁਹਾਡੀ ਪਾਸ ਹੋਣੀ ਚਾਹੀਦੀ ਹੈ ਨਾਨ ਮੈਡੀਕਲ ਸਟਰੀਮ ਤੋਂ with physics and mathematics subjects ਦੇ ਨਾਲ। ਇਹਦੇ ਵਿੱਚ ਰਾਜੇ ਤੁਹਾਡੇ ਕੋਲ ਪੇਪਰ ਦੋ ਹੁੰਦੇ ਆ, paper one and paper two. Paper one mathematics ਦਾ ਹੁੰਦਾ ਹੈ, ਜੋ ਕਿ ਤਿੰਨ ਸੌ ਮਾਰਕਸ ਦਾ ਹੁੰਦਾ ਹੈ, ਤੇ paper two general ability test, ਇਹ ਆਪਣੇ ਕੋਲ ਛੇ ਸੌ ਮਾਰਕਸ ਦਾ ਰਹਿੰਦਾ ਹੈ। ਟੋਟਲ ਤੁਹਾਡੇ ਕੋਲ ਇਹ ਐਗਜ਼ਾਮ ਨੌਂ ਸੌ ਮਾਰਕਸ ਦਾ ਹੁੰਦਾ ਹੈ। ਇਹ ਜਿਹੜਾ ਐਗਜ਼ਾਮ ਹੈ, ਇਹ ਆਫਲਾਈਨ ਮੋਡ ਦੇ ਵਿੱਚ ਹੁੰਦਾ ਹੈ, ਆਬਜੈਕਟਿਵ ਟਾਈਪ ਐਗਜ਼ਾਮੀਨੇਸ਼ਨ ਹੈ, ਐਮਸੀਕਿਊ ਬੇਸ। ਇਹਦੇ ਵਿੱਚ ਨੈਗੇਟਿਵ ਮਾਰਕਿੰਗ ਇੱਕ ਬਾਈ ਤਿੰਨ ਹੈ। ਜੇਕਰ ਆਪਾਂ ਗੱਲ ਕਰੀਏ ਇਹਦੇ ਸਿਲੇਬਸ ਦੀ, ਸਿਲੇਬਸ ਮੈਥਸ ਦੇ ਵਿੱਚ ਅਲਜੈਬਰਾ, ਟ੍ਰਿਗਨੋਮੈਟਰੀ, ਕੈਲਕੂਲਸ। ਜੇਕਰ ਆਪਾਂ ਗੱਲ ਕਰੀਏ ਜਨਰਲ ਅਬਿਲਿਟੀ ਟੈਸਟ G A T ਦੀ, ਤਾਂ ਇਹਦੇ ਵਿੱਚ English, history, geography, science and current affairs. ਚਲੋ, ਨੈਕਸਟ ਆਪਾਂ ਆਪਣੇ ਕੋਲ ਐਗਜ਼ਾਮ ਆ ਜਾਂਦਾ ਹੈ S S C G D ਦਾ। ਸਟਾਫ ਸਿਲੈਕਸ਼ਨ ਕਮਿਸ਼ਨ ਦੀ ਐਗਜ਼ਾਮ ਹੈ। S S C G D ਹੋ ਗਿਆ, S S C M T S ਹੋ ਗਿਆ, S S C C H S L exam ਹੋ ਗਿਆ, ਜੋ ਤੁਸੀਂ +2 ਤੋਂ ਬਾਅਦ ਦੇ ਸਕਦੇ ਹੋ। ਸੈਂਟਰ ਦੇ ਐਗਜ਼ਾਮ ਹੈ ਤੇ ਬਹੁਤ ਵਧੀਆ ਓਪਰਚੁਨਿਟੀ ਹੈ ਰਾਜੇ ਤੁਹਾਡੇ ਲਈ। ਇਹ ਐਗਜ਼ਾਮ ਕਲੀਅਰ ਕਰਕੇ ਤੁਸੀਂ ਬਹੁਤ ਵਧੀਆ ਆਪਣਾ ਕਰੀਅਰ ਬਣਾ ਸਕਦੇ ਹੋ। S S C G D examination C B T based, computer based test ਹੈ। ਇਹਦੇ ਵਿੱਚ ਆਪਣੇ ਕੋਲ ਚਾਰ ਸੈਕਸ਼ਨ ਹੁੰਦੇ ਆ। ਪੇਪਰ A, ਇਹਦੇ ਵਿੱਚ ਸਬਜੈਕਟਸ ਕਿਹੜੇ ਰਹਿੰਦੇ ਆ? General intelligence and reasoning. Total ਆਪਣੇ ਕੋਲ ਵੀਹ ਕੁਐਸਚਨਸ ਹੁੰਦੇ ਆ, ਚਾਲੀ ਮਾਰਕਸ ਦਾ ਇਹ ਪੋਰਸ਼ਨ ਰਹਿੰਦਾ ਹੈ। ਤੇ ਸੈਕੰਡ ਆਪਣੇ ਕੋਲ ਪਾਰਟ B, ਇਹਦੇ ਵਿੱਚ ਜਨਰਲ ਨੌਲੇਜ ਐਂਡ ਅਵੇਅਰਨੈਸ ਦੇ ਵੀਹ ਕੁਐਸਚਨ ਹੁੰਦੇ ਆ ਤੇ ਇਹਦੇ ਮਾਰਕਸ ਦੀ ਗੱਲ ਕਰੀਏ ਤਾਂ ਆਪਾਂ ਚਾਲੀ ਮਾਰਕਸ ਦਾ ਰਹਿੰਦਾ। ਨੈਕਸਟ ਪਾਰਟ ਸੀ ਦੇ ਵਿੱਚ ਐਲੀਮੈਂਟਰੀ ਮੈਥਮੈਟਿਕਸ, ਵੀਹ ਕੁਐਸਚਨਸ, ਚਾਲੀ ਮਾਰਕਸ ਤੇ। ਪਾਰਟ ਡੀ ਦੇ ਵਿੱਚ ਜਾਂ ਤਾਂ ਤੁਸੀਂ ਇੰਗਲਿਸ਼ ਲੈਂਗੁਏਜ ਜਾਂ ਹਿੰਦੀ ਲੈਂਗੁਏਜ, ਇਹਨਾਂ ਵਿੱਚੋਂ ਇੱਕ ਲੈਂਗੁਏਜ ਆਪਟ ਕਰਨੀ ਹੁੰਦੀ ਹੈ, ਚੂਜ਼ ਕਰਨੀ ਹੁੰਦੀ ਹੈ। ਇਹਦੇ ਵੀ ਤੁਹਾਡੇ ਕੋਲ ਵੀਹ ਕੁਐਸਚਨਸ ਰਹਿੰਦੇ ਆ ਤੇ ਮੈਕਸਿਮਮ ਮਾਰਕਸ ਕਿੰਨੇ? ਚਾਲੀ ਮਾਰਕਸ ਤੇ। ਤਾਂ ਆਪਣੇ ਕੋਲ ਟੋਟਲ ਆਪਣੇ ਕੋਲ ਅੱਸੀ ਕੁਐਸਚਨਸ, ਇੱਕ ਸੌ ਸੱਠ ਮਾਰਕਸ, ਇੱਕ ਕੁਐਸਚਨ ਦੋ ਮਾਰਕਸ ਦਾ, ਇੱਕ ਕੁਐਸਚਨ ਦੋ ਨੰਬਰ ਦਾ। ਤੁਹਾਨੂੰ ਇਹਦੇ ਲਈ ਇੱਕ ਘੰਟੇ ਦਾ ਟਾਈਮ ਦਿੱਤਾ ਜਾਂਦਾ ਹੈ ਇਹ ਐਗਜ਼ਾਮ ਨੂੰ ਪਰਫਾਰਮ ਕਰਨ ਦੇ ਲਈ। ਇਹਦੇ ਵਿੱਚ ਰਜੇ ਨੈਗੇਟਿਵ ਮਾਰਕਿੰਗ ਜ਼ੀਰੋ ਪੁਆਇੰਟ ਦੋ ਪੰਜ ਮਾਰਕਸ ਦੀ ਰਹਿੰਦੀ ਹੈ। ਤੇ ਸਿਲੇਬਸ ਦੀ ਗੱਲ ਕਰੀਏ, ਜੀਕੇ ਮੈਥ, ਰੀਜ਼ਨਿੰਗ, ਇੰਗਲਿਸ਼ ਜਾਂ ਹਿੰਦੀ ਦੇ ਵਿੱਚੋਂ ਇੱਕ। ਇਹ ਵੀ ਤੁਹਾਡੇ ਕੋਲ ਬਹੁਤ ਵਧੀਆ ਓਪਰਚੁਨਿਟੀ ਹੈ। ਨੈਕਸਟ ਆ ਗਿਆ S S C M T S ਦਾ paper, Multitasking Staff Selection Commission ਦੇ ਅੰਦਰ। ਇਹ ਆਪਣੇ ਕੋਲ ਜਿਹੜਾ ਐਗਜ਼ਾਮ ਹੈ, ਇਹਦੇ ਵਿੱਚ ਸੈਸ਼ਨ ਦੀ ਗੱਲ ਕਰੀਏ, ਦੋ ਸੈਸ਼ਨ ਹੁੰਦੇ ਆ। ਪਹਿਲਾ ਆਪਣੇ ਕੋਲ ਸੈਸ਼ਨ ਵਨ ਦੇ ਵਿੱਚ ਨੂਮੈਰੀਕਲ ਐਂਡ ਮੈਥਮੈਟੀਕਲ ਅਬਿਲਿਟੀ ਦੇ ਵੀਹ ਕੁਐਸਚਨਸ ਸੱਠ ਮਾਰਕਸ ਦੇ ਰਹਿੰਦੇ ਆ। ਨੈਕਸਟ ਆਪਣੇ ਕੋਲ ਇਹ ਸੈਸ਼ਨ ਵਨ ਦੇ ਵਿੱਚ ਹੀ reasoning ability and problem solving ਦੇ ਵੀਹ ਕੁਐਸਚਨ ਸੱਠ ਮਾਰਕਸ ਦੇ ਰਹਿੰਦੇ ਆ। ਡਿਊਰੇਸ਼ਨ ਤੁਹਾਨੂੰ ਇਸ ਐਗਜ਼ਾਮ ਦੋ ਪੋਰਸ਼ਨ ਦੇ ਲਈ ਪੰਤਾਲੀ ਮਿੰਟਸ ਦੀ ਦਿੱਤੀ ਜਾਂਦੀ ਹੈ। ਇਹਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਸੈਸ਼ਨ ਵਨ ਦੇ ਵਿੱਚ ਨਹੀਂ ਹੈ। ਸੈਸ਼ਨ ਟੂ ਦੇ ਵਿੱਚ ਜਨਰਲ ਅਵੇਅਰਨੈਸ ਪੱਚੀ ਕੁਐਸਚਨਸ ਪਚੱਤਰ ਮਾਰਕਸ ਦੇ। ਇਹਦੇ ਇਹਦੇ ਲਈ ਤੁਹਾਨੂੰ ਦੋਵਾਂ ਪੋਰਸ਼ਨਸ ਦੇ ਲਈ ਇੱਥੇ ਵੀ ਟਾਈਮ ਪੰਤਾਲੀ ਮਿੰਟਸ ਦਾ ਦਿੱਤਾ ਜਾਂਦਾ ਹੈ। ਸੈਸ਼ਨ ਟੂ ਦੇ ਵਿੱਚ next English language and comprehension twenty-five question seventy-five marks ਦੀ। ਤਾਂ ਇਹਦੇ ਵਿੱਚ ਤੁਹਾਡੇ ਕੋਲ ਇੱਕ ਮਾਰਕਸ ਪਰ ਇਨਕਰੈਕਟ ਆਨਸਰ, ਯਾਨੀ ਕਿ ਇੱਕ ਨੰਬਰ ਦੀ ਕੀ ਹੈ, ਨੈਗੇਟਿਵ ਮਾਰਕਿੰਗ ਰਹਿੰਦੀ ਹੈ। ਟੋਟਲ ਕੁਐਸਚਨ ਕਿੰਨੇ ਹੈ? ਨੱਬੇ। ਕਿੰਨੇ ਮਾਰਕਸ ਦਾ ਪੇਪਰ ਹੈ? ਦੋ ਸੌ ਸੱਤਰ। ਟੋਟਲ ਕਿੰਨਾ ਟਾਈਮ ਹੈ? ਇੱਕ ਪੁਆਇੰਟ ਪੰਜ ਆਵਰ, ਡੇਢ ਘੰਟੇ ਦਾ ਤੁਹਾਨੂੰ ਇਹਦੇ ਵਿੱਚ ਟਾਈਮ ਮਿਲਦਾ ਹੈ। ਨੈਕਸਟ ਆ ਗਿਆ S S C C H S L exam, Staff Selection Commission ਦੇ ਅੰਦਰ ਕੰਬਾਈਨ ਹਾਇਰ ਸੈਕੰਡਰੀ ਐਗਜ਼ਾਮ। ਰਾਜੇ, ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਦੋ ਟਾਇਰਸ ਹੁੰਦੇ ਆ। ਟਾਇਰ ਵਨ ਆਪਣੇ ਕੋਲ ਉਵੇਂ ਹੀ ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਹੈ, ਆਬਜੈਕਟਿਵ ਟਾਈਪ ਆਪਣੇ ਕੋਲ ਇਹ ਐਗਜ਼ਾਮ ਰਹਿੰਦਾ ਹੈ। ਇਹਦੇ ਵਿੱਚ ਸੈਕਸ਼ਨ ਕਿਹੜੇ ਆ ਜਾਂਦੇ ਆ? ਜਨਰਲ ਇੰਟੈਲੀਜੈਂਸ ਦੀ ਵੀਹ ਕੁਐਸਚਨ ਪੰਜਾਹ ਮਾਰਕਸ ਦੇ ਰਹਿੰਦੇ ਆ, ਜਨਰਲ ਅਵੇਅਰਨੈਸ ਪੱਚੀ ਕੁਐਸਚਨ ਪੰਜਾਹ ਮਾਰਕਸ ਦੇ, ਕੁਆਂਟੀਟੇਟਿਵ ਐਪਟੀਟਿਊਡ ਪੱਚੀ ਕੁਐਸਚਨ ਪੰਜਾਹ ਮਾਰਕਸ ਦੇ, English language twenty-five question fifty marks। Total ਆਪਣੇ ਕੋਲ ਸੌ ਕੁਐਸਚਨਸ ਰਹਿੰਦੇ ਆ ਤੇ ਦੋ ਸੌ ਮਾਰਕਸ ਦਾ ਇਹ ਐਗਜ਼ਾਮ ਹੁੰਦਾ ਹੈ ਤੇ ਤੁਹਾਨੂੰ ਇਸ ਐਗਜ਼ਾਮ ਦੇ ਲਈ ਸੱਠ ਮਿੰਟ ਦਾ ਟਾਈਮ ਦਿੱਤਾ ਜਾਂਦਾ ਹੈ। ਤੇ ਗੱਲ ਕਰੀਏ ਜੇਕਰ ਨੈਗੇਟਿਵ ਮਾਰਕਿੰਗ ਦੀ, ਜ਼ੀਰੋ ਪੁਆਇੰਟ ਪੰਜਾਹ ਮਾਰਕਸ ਦੀ ਕੀ ਹੈ ਇੱਥੇ ਨੈਗੇਟਿਵ ਮਾਰਕਿੰਗ ਹੈ। ਨੈਕਸਟ ਹੋਰ ਵੀ ਤੁਹਾਡੇ ਕੋਲ ਐਗਜ਼ਾਮ ਨੇ ਕਿਹੜੇ? Like R R B Group D Railway ਦੇ ਅੰਡਰ ਵੀ ਤੁਹਾਡੇ ਕੋਲ ਐਗਜ਼ਾਮਸ ਆਉਂਦੇ ਆ ਆਫਟਰ ਟਵੈਲਥ। ਇਹ ਵੀ ਐਗਜ਼ਾਮ ਕੀ ਹੈ? ਸਟੇਜਿਸ ਦੇ ਵਿੱਚ ਹੈ। ਜਿਵੇਂ ਆਪਣੇ ਕੋਲ ਇੱਥੇ ਕੀ ਹੈ? ਸਟੇਜ ਵਨ ਆ ਗਿਆ, ਗਰੁੱਪ ਡੀ, ਇਹਦੇ ਵਿੱਚ subjects mathematics twenty-five question twenty-five marks ਦੇ, general intelligence and reasoning thirty question thirty marks, general science twenty-five question twenty-five marks ਦੇ, general awareness and current affair twenty questions twenty marks ਦੇ, hundred question ਤੇ ਤੁਹਾਨੂੰ ਹੰਡਰਡ ਹੀ ਮਾਰਕਸ ਦਾ ਪੇਪਰ ਹੁੰਦਾ ਹੈ। ਤੇ ਨੈਗੇਟਿਵ ਮਾਰਕਿੰਗ ਦੀ ਗੱਲ ਕਰੀਏ, ਇੱਥੇ one by third negative marking ਆ ਹਰ ਇੱਕ ਰੋਂਗ ਕੁਐਸਚਨ ਦੇ ਲਈ। ਨੈਕਸਟ ਆਪਣੇ ਕੋਲ ਨੈਕਸਟ ਸਟੇਜ ਦੇ ਵਿੱਚ ਵੀ ਕੀ ਹੈ? one by third negative marking ਹੈ। ਉਸ ਤੋਂ ਬਾਅਦ ਕੀ ਹੈ? ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਆ ਜਾਂਦਾ। ਨੈਕਸਟ ਕੀ ਹੈ? Tier two. Tier two ਦੇ ਵਿੱਚ ਕੀ ਹੈ? ਸਕਿੱਲ ਟੈਸਟ, ਤੁਹਾਡਾ ਟਾਈਪਿੰਗ ਟੈਸਟ ਲਿੱਤਾ ਜਾਂਦਾ ਹੈ। ਟਾਇਰ ਟੂ ਕੀ ਹੈ? ਕੁਆਲੀਫਾਈਂਗ ਇਨ ਨੇਚਰ ਦਾ ਆਪਣੇ ਕੋਲ ਆ ਜਾਂਦਾ ਹੈ, ਕੰਡਕਟਡ ਬੇਸਡ ਔਨ ਪੋਸਟ, ਜਿਹੜੀ ਵੀ ਪੋਸਟ ਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ, ਲਾਈਕ ਡਾਟਾ ਐਂਟਰੀ ਆਪਰੇਟਰ ਦੀ ਪੋਸਟ ਦੇ ਲਈ ਆਪਣੇ ਕੋਲ ਇਹਨਾਂ ਪੋਸਟਾਂ ਦੇ ਲਈ, ਅਲੱਗ-ਅਲੱਗ ਪੋਸਟਾਂ ਦੇ ਲਈ ਟਾਈਪਿੰਗ ਦੀ ਅਲੱਗ-ਅਲੱਗ ਸਪੀਡ ਮੰਗੀ ਹੁੰਦੀ ਹੈ। ਫਿਰ ਅਜੇ ਨੈਕਸਟ ਐਗਜ਼ਾਮ ਆ ਗਿਆ R R B N T P C ਦਾ ਐਗਜ਼ਾਮ। ਇਹਦੇ ਵਿੱਚ ਕੀ ਹੈ? ਇਹ ਵੀ ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਰਹਿੰਦਾ ਹੈ। ਇਹਦੇ ਵਿੱਚ ਵੀ ਪਹਿਲੇ ਸਟੇਜ ਪ੍ਰੀਲਿਮਸ ਦੇ ਵਿੱਚ ਸਬਜੈਕਟਸ ਜਨਰਲ ਅਵੇਅਰਨੈਸ ਚਾਲੀ ਕੁਐਸਚਨ ਆਉਂਦੇ ਆ, ਚਾਲੀ ਮਾਰਕਸ ਦਾ ਹੀ ਕੀ ਹੁੰਦਾ ਹੈ, ਪੋਰਸ਼ਨ ਦੀ ਵੇਟੇਜ ਹੈ। ਮੈਥਮੈਟਿਕਸ ਦੇ ਤੀਹ ਕੁਐਸਚਨ ਤੀਹ ਮਾਰਕਸ ਤੇ, general intelligence and reasoning thirty question thirty marks ਤੇ, ਟੋਟਲ hundred question hundred marks ਤੇ। ਇਸ ਐਗਜ਼ਾਮ ਦੀ ਡਿਊਰੇਸ਼ਨ ਕਿੰਨੀ ਹੈ? ਨੱਬੇ ਮਿੰਟ ਹੈ ਤੇ ਨੈਗੇਟਿਵ ਮਾਰਕਿੰਗ one by three ਇਹਦੇ ਵਿੱਚ ਕੀ ਹੈ ਤੁਹਾਡੇ ਕੋਲ? ਨੈਗੇਟਿਵ ਮਾਰਕਿੰਗ ਹੈ। ਇਹ ਐਗਜ਼ਾਮ ਕੁਆਲੀਫਾਈ ਕਰਨ ਤੋਂ ਬਾਅਦ ਤੁਸੀਂ ਇੱਕ C B T two ਦੇ ਲਈ ਕੁਆਲੀਫਾਈ ਹੋ ਜਾਂਦੇ ਹੋ, ਤੁਸੀਂ C B T two ਦੇਣ ਦੇ ਲਈ ਰੈਡੀ ਹੋ ਜਾਂਦੇ ਹੋ। ਸਟੇਜ ਟੂ C B T, ਜਿਹਨੂੰ ਆਪਾਂ ਕੀ ਕਹਿ ਦਿੰਦੇ ਆ? Mains exam. ਜੇਕਰ ਤੁਸੀਂ ਸਟੇਜ ਵਨ ਕੁਆਲੀਫਾਈ ਕਰ ਲੈਂਦੇ ਹੋ, then ਤੁਸੀਂ ਸਟੇਜ ਟੂ ਦੇ ਲਈ ਐਲੀਜੀਬਲ ਹੋ ਜਾਂਦੇ ਹੋ। ਸਟੇਜ ਦੋ ਟੂ ਮੇਨਸ ਐਗਜ਼ਾਮ ਦੇ ਵਿੱਚ ਸਬਜੈਕਟਸ ਤੁਹਾਡੇ ਕੋਲ ਜਨਰਲ ਅਵੇਅਰਨੈਸ ਪੰਜਾਹ ਕੁਐਸਚਨ ਪੰਜਾਹ ਮਾਰਕਸ ਦੇ ਰਹਿੰਦੇ ਆ, ਮੈਥਮੈਟਿਕਸ ਦੇ ਪੈਂਤੀ ਕੁਐਸਚਨ ਪੈਂਤੀ ਮਾਰਕਸ ਦੇ, ਜਨਰਲ ਇੰਟੈਲੀਜੈਂਸ ਐਂਡ ਰੀਜ਼ਨਿੰਗ ਦੇ ਪੈਂਤੀ ਕੁਐਸਚਨ ਪੈਂਤੀ ਮਾਰਕਸ ਦੇ, ਟੋਟਲ ਇੱਕ ਸੌ ਵੀਹ ਕੁਐਸਚਨ ਹੁੰਦੇ ਆ, ਇੱਕ ਸੌ ਵੀਹ ਮਾਰਕਸ ਦਾ ਹੀ ਤੁਹਾਡਾ ਐਗਜ਼ਾਮ ਹੁੰਦਾ ਹੈ ਤੇ ਨੱਬੇ ਮਿੰਟ ਇੱਥੇ ਤੁਹਾਨੂੰ ਡਿਊਰੇਸ਼ਨ ਹੁੰਦੀ ਹੈ, ਨੱਬੇ ਮਿੰਟਸ ਟਾਈਮ ਦਿੱਤਾ ਜਾਂਦਾ ਹੈ ਇਸ ਐਗਜ਼ਾਮ ਨੂੰ ਪਰਫਾਰਮ ਕਰਨ ਦੇ ਲਈ। ਨੈਗੇਟਿਵ ਮਾਰਕਿੰਗ ਇਹਦੇ ਵਿੱਚ ਵਨ ਬਾਈ ਥਰਡ ਹੁੰਦੀ ਹੈ ਤੇ ਜੇਕਰ ਤੁਸੀਂ ਅੱਗੋਂ ਕਰ ਲੈਂਦੇ ਹੋ ਇਹਨੂੰ qualify, then stage three skill test ਤੁਹਾਡਾ ਇਸ ਤੋਂ ਬਾਅਦ ਕੀ ਹੁੰਦਾ? ਸਕਿੱਲ ਟੈਸਟ ਲਿੱਤਾ ਜਾਂਦਾ ਕੁਝ ਪੋਸਟਾਂ ਦੇ ਲਈ, ਜਿਵੇਂ ਕਿ ਟਾਈਪਿੰਗ ਟੈਸਟ ਹੋ ਗਿਆ ਜਾਂ ਇੰਟਰਵਿਊ ਹੋ ਗਿਆ। ਰਜੇ, ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ +2 ਤੋਂ ਬਾਅਦ ਡਾਇਰੈਕਟ ਗਵਰਨਮੈਂਟ ਐਗਜ਼ਾਮ ਦੀ, ਤੁਸੀਂ ਜੁੜ ਸਕਦੇ ਹੋ ਸਾਡੇ ਨਾਲ Tru Ways Institute ਸ਼੍ਰੀ ਮੁਕਤਸਰ ਸਾਹਿਬ ਦੇ ਨਾਲ। ਇੱਥੇ ਆਪਣੇ ਕੋਲ ਨਵੇਂ ਬੈਚ ਸਟਾਰਟ ਨੇ ਉੱਨੀ ਤੇ ਛੱਬੀ ਮਈ ਨੂੰ। ਡੇਟ ਨੋਟ ਕਰ ਲਓ, ਉੱਨੀ ਮਈ ਐਂਡ ਛੱਬੀ ਮਈ ਨੂੰ। ਜੇਕਰ ਤੁਸੀਂ +2 ਤੋਂ ਬਾਅਦ ਜੁਆਇਨ ਕਰਨਾ ਡਾਇਰੈਕਟ ਰਜੇ, ਤਾਂ ਤੁਸੀਂ ਬਹੁਤ ਵਧੀਆ ਓਪਰਚੁਨਿਟੀ ਹੈ ਕਿ ਤੁਸੀਂ +2 ਤੋਂ ਬਾਅਦ ਹੀ ਡਾਇਰੈਕਟ ਤਿਆਰੀ ਸਟਾਰਟ ਕਰੋ ਤੇ ਆਪਦੀ ਗਵਰਨਮੈਂਟ ਜੌਬ ਲੈ ਲਓ। ਇਹਦੇ ਲਈ ਫਿਰ ਬੈਚ ਕਦੋਂ ਤੋਂ ਸਟਾਰਟ ਨੇ? ਉੱਨੀ ਤੇ ਛੱਬੀ ਮਈ ਨੂੰ। ਜੇਕਰ ਗ੍ਰੈਜੂਏਸ਼ਨ ਵਾਲੇ ਸਟੂਡੈਂਟਸ ਦੀ ਵੀਡੀਓ ਦੇਖ ਰਹੇ ਆ, ਤਾਂ ਤੁਸੀਂ ਗ੍ਰੈਜੂਏਸ਼ਨ ਜਿਵੇਂ ਕਿ patwari ਹੋ ਗਿਆ, ਹੋਰ ਐਗਜ਼ਾਮਸ, ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਅੱਜ ਹੀ ਸਾਡੇ ਨਾਲ ਜੁੜੋ Tru Ways Institute ਸ਼੍ਰੀ ਮੁਕਤਸਰ ਸਾਹਿਬ ਦੇ ਨਾਲ। ਫਰਦਰ ਕਰੀਅਰ ਗਾਈਡੈਂਸ ਕਾਉਂਸਲਿੰਗ ਦੇ ਲਈ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ Tru Ways Institute ਸ਼੍ਰੀ ਮੁਕਤਸਰ ਸਾਹਿਬ। ਫਰਦਰ ਇਨਕੁਆਇਰੀ ਦੇ ਲਈ ਤੁਸੀਂ ਨੀਚੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਛਿਹੱਤਰ ਪੰਜ ਸੌ ਉਨਾਸੀ ਬਹੱਤਰ ਪੰਜ ਸੌ ਉਨਾਸੀ ਤੇ। Thank you students.